ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਗੁਰਦੁਆਰਾ ਚਾਹੁੰਟਾ ਸਾਹਿਬ ਹੈਗਾ ਨਗਰ ਕੀਰਤਨ, ਤੇ ਉਹ ਪਿੰਡ ਨਗਰ ਕੀਰਤਨ ਚਾਰ ਪਿੰਡਾਂ ਦਾ ਸਾਂਝਾ ਹੁੰਦਾ ਗਾ। ਤੇ ਹੁਣ ਆਪਾਂ ਚੱਲਦੇ ਆਂਗੇ ਨਗਰ ਕੀਰਤਨ ਦੇ ਵਿੱਚ ਤੇ ਦਿਖਾਉਣਾ ਤੁਹਾਨੂੰ ਸਾਰਾ ਬਲੌਗ ਦੇ ਵਿੱਚ। ਤੇ ਵੈਸੇ ਤਾਂ ਆਪਾਂ ਟਰੈਕਟਰ ਲਾਉਣਾ ਸੀ ਨਗਰ ਕੀਰਤਨ ਦੇ ਵਿੱਚ, ਤੇ ਕਿਸੇ ਖਾਸ ਕਾਰਨ ਕਰਕੇ ਆਪਾਂ ਨਹੀਂ ਲਾਇਆ ਟਰੈਕਟਰ, ਤੇ ਆਪਾਂ ਆਪਣੇ ਮਿੱਤਰ ਦੇ ਟਰੈਕਟਰ ਤੇ ਬੈਠਾਂਗੇ, ਦਿਖਾਉਣਾ ਤੁਹਾਨੂੰ ਬਲੌਗ ਦੇ ਵਿੱਚ। ਆਇਆ ਕਿੰਦਰ, ਚੱਲੀਏ।
ਮੈਂ ਬੇਨਤੀ ਕਰਾਂ ਕਿ ਆਪੋ ਆਪਣੀ ਪੋਜੀਸ਼ਨ ਲਓ ਬੱਚੇ, ਸਮੁੱਚੇ ਬੱਚੇ। ਸੰਗਤ ਨੂੰ ਭਾਈ ਦੁਬਾਰਾ ਫਿਰ ਬੇਨਤੀ ਹੈ, ਬਹਿ ਜਾਓ ਸਾਰੀਆਂ ਸੰਗਤਾਂ, ਬਹਿ ਕਰਕੇ ਆਨੰਦ ਲਓ। ਔਰ ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਆਓ ਬੱਚਿਆਂ ਤੋਂ ਆਪਾਂ ਜੋ ਵੀ ਕੋਰੀਓਗ੍ਰਾਫੀ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਤੀਹ ਕਿਤੇ ਤਿੰਨ ਹਜ਼ਾਰ ਨਾਲ ਇੱਕ ਇੰਜੀਨੀਅਰ ਹੁੰਦੇ ਆ ਕਿੱਥੇ ਲੱਗਾ ਹੋਣਾ।
ਲਓ ਜੀ, ਤੇ ਨਗਰ ਕੀਰਤਨ ਰਾਜੀਆ ਤੋਂ ਚੱਲ ਪਿਆ ਤੇ ਹੁਣ ਦਿਆਲੂਵਾਲ ਪਿੰਡ ਨੂੰ ਜਾਊਗਾ।
ਵਾਹਿਗੁਰੂ।
ਛੋਟਾ ਟਰੈਕਟਰ ਚ। ਠੀਕ ਹੈ ਜੀ। ਓਏ, ਹੌਲੀ ਕਰ ਲੋ। ਹੋਰ ਹੁਣ।
ਬਹੁਤ ਹੋ ਚੁੱਕਿਆ। ਸਤਿਕਾਰਯੋਗ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਜਲਦੀ ਤੋਂ ਜਲਦੀ ਟਰਾਲੀਆਂ ਤੇ ਸਜ ਕਰਕੇ ਨਗਰ ਸੇਵਾ ਦਿਆਲੂ ਵਾਲਾ ਵੱਲ ਆਪਾਂ ਚਾਲੇ ਪਾਈਏ। ਸਤਿਕਾਰਯੋਗ ਮਾਤਾਵਾਂ ਭੈਣਾਂ ਜਲਦੀ ਤੋਂ ਜਲਦੀ ਟਰਾਲੀਆਂ ਦੇ ਵਿੱਚ ਸਜਣ ਦੀ ਕਿਰਪਾਲਤਾ ਕਰੋ ਜੀ, ਬੇਨਤੀ ਪ੍ਰਵਾਨ ਕਰਨੀ। ਔਰ ਟਰੈਕਟਰਾਂ ਵਾਲੇ ਵੀਰਾਂ ਨੂੰ ਦੁਬਾਰੇ ਫੇਰ ਬੇਨਤੀ ਹੈ ਭਾਈ, ਹਰ ਹਰ ਇੱਕ ਗੱਲ ਦਾ ਧਿਆਨ ਰੱਖ ਕੇ ਆਪ ਜੀ ਨੇ ਜ਼ਰੂਰ ਟਰੈਕਟਰਾਂ ਦੇ ਚਾਲੇ ਪਾਉਣੇ ਆ। ਟਰੈਕਟਰਾਂ ਵਾਲੇ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਭਾਈ ਹਰ ਇੱਕ ਗੱਲ ਦਾ ਧਿਆਨ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਤੇ ਨਗਰ ਕੀਰਤਨ ਪਿੰਡ ਦਿਆਲੂਵਾਲ ਖੀਵੇ ਪਹੁੰਚ ਗਿਆ ਗਾ। ਤੇ ਹੁਣ ਇੱਥੇ ਪਿੰਡ 'ਚ ਵੜਨ ਸਾਰ ਆਉਂਦਾ ਪੜਾਅ ਪਹਿਲਾਂ ਦਿਆਲੂਵਾਲ ਪਿੰਡ ਦਾ। ਤੇ ਆ ਆਪਣੇ ਨਾਲ ਗ੍ਰੰਥੀ ਸਿੰਘ ਆਪਣੇ ਨਾਲ ਬੈਠ ਕੇ ਆਏ ਨੇ ਗੱਡੀ ਦੇ ਵਿੱਚ।
ਬਾਈ ਹੋ ਬੇਬੇ। ਤੇ ਇੱਥੇ ਆਪਾਂ ਗੱਡੀ ਲਾ ਲਾਂਗੇ ਸਾਈਡ ਤੇ ਪਾਰਕ।
ਚੱਲ ਬਈ।
ਚੱਲੀਏ ਬੇਬੇ?
ਗੋਡਾ ਦੁਖਦਾ, ਤੁਰਿਆ ਨਹੀਂ ਜਾਂਦਾ।
ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ।
ਸਜਾਦੇ ਵਾਲਾ ਦੀਵਾ ਉਸ ਨਗਰ ਵੱਲ ਚਾਲੇ ਪਾਵੇਗਾ। ਸੋ ਬੇਨਤੀ ਹੈ ਸਤਿਕਾਰਯੋਗ ਸਤਿਕਾਰਯੋਗ ਮਾਤਾਵਾਂ ਭੈਣਾਂ ਨੂੰ ਕਿ ਗੁਰੂ ਕੇ ਲੰਗਰ ਭਾਈ ਆਪ ਜੀ ਵਾਸਤੇ ਸਮੁੱਚੀ ਮੈਨੇਜਮੈਂਟ ਕਮੇਟੀ ਦੇ ਵੱਲੋਂ, ਨਗਰ ਦੇ ਵੱਲੋਂ ਤਿਆਰ ਬਰ ਤਿਆਰ ਕੀਤੇ ਗਏ ਨੇ। ਜਿਨ੍ਹਾਂ ਨੇ ਹਜੇ ਤੱਕ ਲੰਗਰ ਨਹੀਂ ਛਕੇ, ਜ਼ਰੂਰ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਿਓ। ਅਤੇ ਕੱਲ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਕਰਮਸਰ ਚਾਹੁੰਟਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣਗੇ। ਸਮਾਂ ਸੰਪੂਰਨਤਾਈ ਦਾ ਦਸ ਵਜੇ ਦਾ। ਸਾਰੀਆਂ ਸੰਗਤਾਂ ਨੇ ਸਮੇਂ ਸਿਰ ਗੁਰਦੁਆਰਾ ਕਰਮਸਰ ਚਾਹੁੰਟਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸਮੁੱਚੀਆਂ ਨਗਰ ਦੀਆਂ ਸੰਗਤਾਂ ਦਾ ਮੌਜੂਦਾ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਸਤਨਾਮ ਸਿੰਘ ਜੀ।
ਸ਼ਾਂਤੀ ਬਤਾਈ ਸਭ ਦੇ ਬੇੜੇ ਪਾਰ ਕਰੇ ਪ੍ਰਮਾਤਮਾ, ਸਭ ਨੂੰ ਅੰਤ ਵੇਲਾ ਬਖਸ਼ੇ, ਸੁੱਖ ਸ਼ਾਂਤੀ ਬਤਾਈ ਸਭ ਦੀ ਕਾਮਨਾ ਪਾਵਨਾ।
ਲਓ ਜੀ, ਤੇ ਹੁਣ ਪਿੰਡ ਨਗਰ ਕੀਰਤਨ ਆਏਗਾ ਪਿੰਡ ਦਿਆਲੂ ਵਾਲਾ।
ਚੱਲ ਚੱਲ ਤੋਰੀ ਚੱਲ ਕੇ ਗਾਈਡ ਕਰੋ ਯਾਰ ਤੁਸੀਂ ਟਾਈਮ ਤੇ।